Amritsar ਦੇ ਮਜੀਠਾ 'ਚ ਸੜਕ ਤੇ ਖੜੀ ਬੱਸ 'ਚ ਕਾਰ ਦੇ ਟਕਰਾਉਣ ਨਾਲ ਦੋ ਔਰਤਾਂ ਦੀ ਦਰਦਨਾਕ ਮੌਤ ਹੋ ਗਈ। ਔਰਤਾਂ ਹਿਮਾਚਲ ਪ੍ਰਦੇਸ਼ ਦੀਆਂ ਰਹਿਣ ਵਾਲੀਆਂ ਦੱਸੀਆਂ ਜਾ ਰਹੀਆਂ ਨੇ। ਮਾਮਲੇ ਦੇ ਚਸ਼ਮਦੀਦ ਦਾ ਕਹਿਣਾ ਹੈ ਕਿ ਬੱਸ ਸਵਾਰੀਆਂ ਚੜਾਉਣ ਲਈ ਖੜੀ ਸੀ, ਜਿਸ 'ਚ ਪਿੱਛੋਂ ਆਣ ਕੇ ਕਾਰ ਟਕਰਾ ਗਈ। ਚਸ਼ਮਦੀਦ ਦਾ ਕਹਿਣਾ ਹੈ ਕਿ ਸਰਵਿਸ ਰੋਡ ਨਾ ਹੋਣ ਕਰਕੇ ਅਕਸਰ ਇਸ ਸੜਕ ਤੇ ਹਾਦਸੇ ਵਾਪਰਦੇ ਰਹਿੰਦੇ ਨੇ।
ਜਿਹੜਾ ਹਾਦਸਾ, ਇਹ ਬੱਸ ਖੜੀ ਸੀ, ਸਵਾਰੀ ਉਤਾਰ ਰਹੀ ਸੀ ਤੇ ਇਹ ਕਾਰ ਪਿੱਛੋਂ ਆ ਰਹੀ ਸੀ। ਇਹਨਾਂ ਨੂੰ ਜਾਂ ਜੱਜਮੈਂਟ ਨਹੀਂ ਹੋਈ ਜਾਂ ਪਤਾ ਨਹੀਂ ਕੀ ਹੋਇਆ ਤੇ ਉਹ ਕਾਰ ਜਿਹੜੀ ਪਿੱਛੇ ਆਣ ਕੇ ਵੱਜੀ ਆ ਤੇ ਦੋਵੇਂ ਜਨਾਨੀਆਂ ਜਿਹੜੀਆਂ ਉਹ ਮੌਕੇ ਤੇ ਡੈੱਡ ਹੋ ਗਈਆਂ। ਡਰਾਈਵਰ ਜਿਹੜਾ ਉਹ ਠੀਕ ਠਾਕ ਆ। ਇਹ ਕਾਰਨ ਸਰਵਿਸ ਲੇਨ ਨਾ ਹੋਣ ਦਾ ਕਾਰਨ ਹੈ। ਅੱਗੇ ਵੀ ਇੱਥੇ ਐਕਸੀਡੈਂਟ ਇਸੇ ਤਰ੍ਹਾਂ ਹੁੰਦੇ ਨੇ ਤੇ ਬੜੇ ਐਕਸੀਡੈਂਟ ਪਹਿਲਾਂ ਹੋ ਚੁੱਕੇ ਆ। ਅਸੀਂ ਜਿਹੜੇ ਸੰਬੰਧਿਤ ਪਿੰਡ ਵਾਲੇ ਆ, ਮੈਂ ਲਾਗਲੇ ਪਿੰਡ ਅਬਦਾਲ ਤੋਂ ਸਾਬਕਾ ਸਰਪੰਚ ਸਤਨਾਮ ਸਿੰਘ ਮੇਰਾ ਨਾਮ ਆ। ਅੱਗੇ ਆਪਾਂ ਕਈ ਵਾਰ ਇੱਥੇ ਧਰਨਾ ਵੀ ਲਾ ਚੁੱਕੇ ਹਾਂ, ਪ੍ਰਸ਼ਾਸਨ ਨੂੰ ਕਈ ਵਾਰ ਕਹਿ ਚੁੱਕੇ ਹਾਂ, ਪਰ ਇੱਥੇ ਨਾ ਸਰਵਿਸ ਲੇਨ ਬਣੀ ਹੈ ਤੇ ਨਾ ਇੱਥੇ ਕੋਈ ਇਹੋ ਜਿਹਾ ਪ੍ਰਬੰਧ ਕੀਤਾ ਗਿਆ।
ਮੌਕੇ ਤੇ ਪਹੁੰਚੀ Police ਨੇ ਮ੍ਰਿਤਕਾਂ ਦੇ ਰਿਸ਼ਤੇਦਾਰਾਂ ਨੂੰ ਘਟਨਾ ਬਾਰੇ ਜਾਣੂ ਕਰਵਾ ਦਿੱਤਾ ਅਤੇ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ ਹੈ। ਦੱਸ ਦਈਏ ਕਿ ਹਾਦਸੇ ਦੌਰਾਨ ਕਾਰ ਚਾਲਕ ਦੇ ਮਾਮੂਲੀ ਸੱਟਾਂ ਲੱਗੀਆਂ ਨੇ। Amritsar ਤੋਂ ਸੁਮਿਤ ਖੰਨਾ, Jagbani ਟੀਵੀ।